ਜਨਮ ਅਵਤਾਰ ਗੁਰੂ ਨਾਨਕ ਦੇਵ ਜੀ ਦਾ। ਬਹੁਤ ਸਾਰੇ ਆਦਮੀ ਇਸ ਧਰਤੀ ਤੇ ਰਹਿੰਦੇ ਹਨ। ਅਸੀਂ ਉਹਨਾਂ ਵਿੱਚੋਂ ਕੁਝ ਨੂੰ ਯਾਦ ਕਰਦੇ ਹਾਂ, ਪਰ ਉਹਨਾਂ ਵਿੱਚੋਂ ਬਹੁਤਿਆਂ ਨੂੰ ਅਸੀਂ ਬਿਲਕੁਲ ਯਾਦ ਵੀ ਨਹੀਂ ਕਰਦੇ। ਮਹਾਂਪੁਰਖ ਸਾਨੂੰ ਮਹਾਨ ਵਿਚਾਰ ਦਿੰਦੇ ਹਨ, ਇਸ ਲਈ ਅਸੀਂ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਹਾਂ। ਉਹ ਇੱਕ ਦਿਨ ਸੀ ਜਦੋਂ ਇੱਕ ਹੋਰ ਮਹਾਂਪੁਰਖ ਦਾ ਜਨਮ ਹੋਇਆ ਸੀ। ਨਾਮ ਨਾਨਕ ਸੀ। ਸਿੱਖ ਹੀ ਨਹੀਂ, ਸਾਰਾ ਸੰਸਾਰ ਉਸ ਨੂੰ ਗੁਰੂ ਕਹਿੰਦਾ ਹੈ, ਜੋ ਸਾਰਿਆਂ ਨੂੰ ਪਿਆਰ ਕਰਦਾ ਹੈ ਤੇ ਸਾਨੂੰ ਪਰਮਾਤਮਾ ਬਾਰੇ ਦੱਸਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਵਿੱਚ ਤਲਵੰਡੀ, ਪਾਕਿਸਤਾਨ, ਨਨਕਾਣਾ ਸਾਹਿਬ ਨਾਮ ਦੇ ਇੱਕ ਪਿੰਡ ਵਿੱਚ ਚੌਦਾਂ ਸੌ ਉਣਹੱਤਰ ਵਿੱਚ ਹੋਇਆ ਸੀ। ਗੁਰੂ ਨਾਨਕ ਦੇਵ ਜੀ ਬੀਬੀ ਨਾਨਕੀ ਤੋਂ ਬਾਅਦ ਪਰਿਵਾਰ ਵਿੱਚ ਦੂਜੇ ਬੱਚੇ ਸਨ। ਜਦ ਬੱਚਾ ਗੁਰੂ ਨਾਨਕ ਜੀ ਦਾ ਜਨਮ ਹੋਇਆ ਤਾਂ ਨਰਸ, ਜਿਸ ਦਾ ਨਾਮ ਦੌਲਤਨ ਸੀ, ਖਬਰ ਦੱਸਣ ਲਈ ਦੌੜੀ ਆਈ। ਉਹ ਉਦਾਸ ਅਤੇ ਡਰੀ ਹੋਈ ਜਾਪਦੀ ਸੀ। ਕੀ ਗੱਲ ਹੈ ਦੌਲਤਨ, ਤੂੰ ਇੰਨਾ ਉਦਾਸ ਕਿਉਂ ਹੈ? ਕਾਲੂ ਜੀ ਨੇ ਪੁੱਛਿਆ। ਦੌਲਤਨ ਨੇ ਜਵਾਬ ਦਿੱਤਾ ਕਿ ਮੈਂ ਉਦਾਸ ਨਹੀਂ ਹਾਂ। ਮੈਂ ਤੁਹਾਨੂੰ ਇਹ ਦੱਸਦਿਆਂ ਬਹੁਤ ਖੁਸ਼ ਹੋ ਰਹੀ ਹਾਂ ਕਿ ਤੁਹਾਡੇ ਪਰਿਵਾਰ ਵਿੱਚ ਤੁਹਾਡਾ ਇੱਕ ਬਹੁਤ ਹੀ ਸੁੰਦਰ ਪੁੱਤਰ ਜੰਮਿਆ ਹੈ। ਜਦੋਂ ਬੱਚੇ ਪੈਦਾ ਹੁੰਦੇ ਹਨ ਤਾਂ ਉਹ ਰੋਂਦੇ ਹਨ, ਪਰ ਇਹ ਬੱਚਾ ਰੋਇਆ ਨਹੀਂ। ਮੈਂ ਪਹਿਲਾਂ ਕਦੇ ਅਜਿਹਾ ਹੁੰਦਾ ਨਹੀਂ ਦੇਖਿਆ। ਪਰ ਜਦੋਂ ਬੱਚੇ ਦਾ ਜਨਮ ਹੋਇਆ ਤਾਂ ਮੈਂ ਇੱਕ ਚਮਤਕਾਰ ਰੋਸ਼ਨੀ ਉਹਨਾਂ ਦੇ ਆਲੇ ਦੁਆਲੇ ਵੇਖੀ। ਉਸ ਦੇ ਸਿਰ ਦੁਆਲੇ ਰੋਸ਼ਨੀ ਕਿਸੇ ਤਾਰੇ ਵਾਂਗ ਚਮਕ ਰਹੀ ਸੀ। ਕਾਲੂ ਜੀ ਨੂੰ ਚਿੰਤਾ ਹੋ ਰਹੀ ਸੀ, ਇਸ ਲਈ ਉਹ ਭੱਜ ਕੇ ਪੰਡਤ ਹਰਦਿਆਲ ਜੀ ਨੂੰ ਸੱਦ ਲਿਆਏ। ਝੱਟ ਹੀ ਉਹ ਉਸ ਅਜੀਬ ਬੱਚੇ ਨੂੰ ਦੇਖਣ ਲਈ ਕਾਲੂ ਜੀ ਦੇ ਨਾਲ ਆ ਗਿਆ। ਉਸਨੇ ਬੱਚੇ ਨੂੰ ਦੇਖਿਆ। ਉਸਨੇ ਕੁਝ ਦੇਰ ਸੋਚਿਆ ਅਤੇ ਫਿਰ ਬੋਲਿਆ, ਕਾਲੂ ਜੀ, ਤੁਸੀਂ ਬਹੁਤ ਹੀ ਖੁਸ਼ਕਿਸਮਤ ਹੋ ਕਿ ਤੁਹਾਨੂੰ ਇਹੋ ਜਿਹਾ ਬੱਚਾ ਮਿਲਿਆ ਹੈ। ਜਦੋਂ ਉਹ ਵੱਡਾ ਹੋ ਜਾਵੇਗਾ ਤਾਂ ਉਹ ਇੱਕ ਮਹਾਨ ਆਦਮੀ ਹੋਵੇਗਾ। ਉਹ ਬਾਦਸ਼ਾਹ ਜਾਂ ਗੁਰੂ ਹੋ ਸਕਦਾ ਹੈ। ਇਹ ਸ਼ਬਦ ਸੁਣ ਕੇ ਬੀਬੀ ਨਾਨਕੀ ਬਹੁਤ ਪ੍ਰਸੰਨ ਹੋਈ ਅਤੇ ਕਹਿਣ ਲੱਗੀ, ਮੈਨੂੰ ਯਕੀਨ ਹੈ ਪਿਤਾ ਜੀ, ਮੇਰਾ ਪਿਆਰਾ ਛੋਟਾ ਭਰਾ ਕਦੇ ਵੀ ਰਾਜਾ ਨਹੀਂ ਬਣੇਗਾ। ਉਹ ਗੁਰੂ ਹੋਵੇਗਾ। ਉਹ ਸਾਰਿਆਂ ਨੂੰ ਪਿਆਰ ਕਰੇਗਾ ਤੇ ਦੁਨੀਆ ਨੂੰ ਮਹਾਨ ਵਿਚਾਰ ਦੇਵੇਗਾ। ਉਹ ਸਾਰਿਆਂ ਦਾ ਦੋਸਤ ਬਣੇਗਾ। ਲੋਕ ਉਸ ਨੂੰ ਬਹੁਤ ਲੰਮੇ ਸਮੇਂ ਤੱਕ ਯਾਦ ਰੱਖਣਗੇ। ਉਸ ਨੂੰ ਗੁਰੂ ਕਿਹਾ ਜਾਏਗਾ। ਬੇਬੇ ਨਾਨਕੀ ਦੀ ਗੱਲ ਸੁਣ ਕੇ ਸਭ ਬਹੁਤ ਹੈਰਾਨ ਹੋਏ। ਬੇਬੇ ਨਾਨਕੀ ਦੀ ਕਹੀ ਹੋਈ ਗੱਲ ਸੱਚ ਹੋ ਗਈ। ਬੱਚਾ ਵੱਡਾ ਹੋ ਕੇ ਬਹੁਤ ਹੀ ਸਿਆਣਾ ਆਦਮੀ ਬਣ ਗਿਆ। ਅਸੀਂ ਅਜੇ ਵੀ ਉਸ ਨੂੰ ਯਾਦ ਕਰਦੇ ਹਾਂ। ਅਸੀਂ ਅਜੇ ਵੀ ਉਹਨਾਂ ਦੇ ਮਹਾਨ ਵਿਚਾਰਾਂ ਦਾ ਆਨੰਦ ਮਾਣਦੇ ਹਾਂ ਤੇ ਉਹਨਾਂ ਦੇ ਵਿਚਾਰਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਮਹਾਨ ਆਦਮੀ ਨੇ ਸਾਨੂੰ ਹਰ ਕਿਸੇ ਨੂੰ ਪਿਆਰ ਕਰਨਾ ਸਿਖਾਇਆ, ਚਾਹੇ ਉਹ ਕਾਲਾ ਹੋਵੇ ਜਾਂ ਗੋਰਾ, ਅਮੀਰ ਹੋਵੇ ਜਾਂ ਗਰੀਬ, ਮਰਦ ਹੋਵੇ ਜਾਂ ਔਰਤ।
ਉਸ ਨੇ ਕਿਹਾ, ਪ੍ਰਮਾਤਮਾ ਇੱਕ ਹੈ ਅਤੇ ਅਸੀਂ ਸਾਰੇ ਉਸ ਦੇ ਬੱਚੇ ਹਾਂ। ਆਓ ਅਸੀਂ ਸਾਰੇ ਉਹੀ ਕਰਨ ਦੀ ਕੋਸ਼ਿਸ਼ ਕਰੀਏ ਜੋ ਇਸ ਮਹਾਨ ਗੁਰੂ ਨੇ ਸਾਨੂੰ ਕਰਨ ਲਈ ਕਿਹਾ ਹੈ। ਆਓ ਇਕੱਠੇ ਹੋ ਕੇ ਗੁਰਬਾਣੀ ਪੜ੍ਹੀਏ। ਉਹਨਾਂ ਦੀ ਜੋਤ ਦਸਵੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਹਨ। ਅਸੀਂ ਸ਼ਾਮ ਸਵੇਰੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਇਕੱਠੇ ਹੋ ਕੇ ਬੈਠੀਏ, ਬਾਣੀ ਪੜ੍ਹੀਏ, ਸੁਣੀਏ, ਗਾਈਏ ਅਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।